ਨਾਂ ਜੀ ਆਪਣਾ?
ਭਾਜੀ, ਆਪਣਾ ਨਾਮ ਅਜੀਤ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਨਿਵਾਸੀ ਭੁੱਲਾਰੇ ਕਲੋਨੀ।
ਤੇ ਸਰ, ਕੀ ਮਾਮਲਾ ਕੀ ਜਿਹੜਾ ਹਸਪੀਟਲ ਚ ਆਏ?
ਮਾਮਲਾ ਇਸ ਤਰ੍ਹਾਂ ਸੀ, ਇਹ ਨਾ ਜਿੱਦਾਂ ਬੋਰਡ ਤੇ ਜਾ ਰਹੇ ਸੀਗੇ ਤੇ ਅਸੀਂ ਉਧਰ ਢਾਬੇ ਤੇ ਨੀਚੇ ਬੈਠੇ ਉਧਰ ਚਾਹ ਪੀਂਦੇ ਪਏ ਸੀਗੇ ਤੇ ਇੱਕਦਮ ਸਾਨੂੰ ਆਵਾਜ਼ ਆਈ, ਜਿੱਦਾਂ ਨਾ ਕਦੀ ਆਪਾਂ ਕੋਈ ਪ- ਪਟਾਕਾ ਚੱਲਿਆ ਹੁੰਦਾ ਇਦਾਂ ਨਾ ਆਵਾਜ਼ ਆਈ, ਤੇ ਉਹ ਆਵਾਜ਼ ਆਉਣ ਤੇ ਅਸੀਂ ਭੱਜ ਕੇ ਦੇਖਿਆ ਵੀ ਕੋਈ ਲੱਗਦਾ ਗੱਲ ਹੋ ਗਈ। ਤੇ ਫੁੱਟਪਾਥ ਜਦੋਂ ਦੇਖਿਆ ਨਾ ਇਹਨੂੰ ਜਾ ਕੇ ਅਸੀਂ, ਇਹ ਫੁੱਟਪਾਥ ਤੇ ਪਏ ਸੀ ਡਿੱਗੇ, ਇਹਨਾਂ ਸਿਰ 'ਚ ਇੰਜਰੀ ਕਾਫੀ ਆ ਆਹ ਚੀਜ਼। ਤੇ ਉਸ ਤੋਂ ਜਿਹੜਾ ਬੋਰਡ ਸੀ ਨਾ, ਉਹ ਘੱਟ ਤੋਂ ਘੱਟ ਵੀ ਸੱਠ ਮੀਟਰ ਤੇ ਜਾ ਕੇ ਡਿੱਗਿਆ ਅੱਗੇ।
ਜਿਹੜਾ ਬੁਲਟ ਬੁਲਟ ਮੋਟਰਸਾਈਕਲ ਸੀਗਾ, ਉਹ ਇਹਨਾਂ ਕੋਲ ਬੇਕਾਬੂ ਹੋ ਗਿਆ ਜਾਂ ਕਿੱਦਾਂ?
ਹਾਂਜੀ, ਹਾਂਜੀ। ਬੇਕਾਬੂ ਹੀ ਮੇਰੇ ਹਿਸਾਬ ਨਾਲ ਬੇਕਾਬੂ ਹੋ ਗਿਆ, ਕਿਉਂਕਿ ਅਸੀਂ ਤਾਂ ਅਸੀਂ ਤਾਂ ਥੱਲੇ ਬੈਠੇ ਸੀ ਨਾ, ਬੇ- ਚਾਹ ਪੀਂਦੇ ਪਏ ਥੱਲੇ।
ਅੱਛਾ ਜੀ।
ਸਾਨੂੰ ਤਾਂ ਇੱਕਦਮ ਜੋ ਪਟਾਕਾ ਪਿਆ।
ਕਿਸੇ ਚੀਜ਼ 'ਚ ਹਿੱਟ ਤਾਂ ਨਹੀਂ ਹੋਏ?
ਇਹ ਅਸੀਂ ਪ੍ਰੋਪਰ ਨਹੀਂ ਕਹਿੰਦੇ ਕਿਸੇ ਚੀਜ਼ 'ਚ ਹਿੱਟ ਹੋਏ ਆ ਜਾਂ ਇਹ ਆਪਣੇ ਆਪ ਹੀ ਡਿੱਗੇ ਆ, ਪਰ ਲੱਗਦਾ ਇਦਾਂ ਵੀ ਕਿਸੇ ਚੀਜ਼ 'ਚ ਹਿੱਟ ਹੋਏ ਆ ਇਹ।
ਇਹ ਮੁਲਾਜ਼ਮ ਸੀਗੇ?
ਮੁਲਾਜ਼ਮ ਸੀ, ਹਾਂਜੀ, ਇੰਦਰਜੀਤ ਇਹਨਾਂ ਦਾ ਨਾਮ ਆ ਜੀ।
ਤੇ ਅੱਛਾ ਜੀ, ਕਿੱਥੇ ਦੇ ਆ?
ਇਹ ਮੇਰੇ ਖਿਆਲ ਪੀਪਾ ਰੰਗੀ ਦੇ ਕਹਿੰਦੇ ਆ ਜੀ, ਇੱਕ ਨੰਬਰ ਗਲੀ ਦੇ।
ਤੇ ਤੇ ਮੌ- ਮੌਕੇ ਤੇ ਹੋ ਗਈ ਸੀ ਮੌਤ ਇਹਨਾਂ ਦੀ?
ਹਾਂਜੀ ਹਾਂਜੀ। ਜੀ, ਇਸ ਤਰ੍ਹਾਂ ਨਹੀਂ, ਮੌਕੇ ਤੇ ਨਹੀਂ ਆਪਾਂ ਕਹਿ ਸਕਦੇ। ਅਸੀਂ ਆਪਣੇ ਕੋਲੋਂ ਪੂਰੀ ਕੋਸ਼ਿਸ਼ ਕੀਤੀ ਹੈ, ਨਾਲ ਜਦੋਂ ਲਿਆਂਦਾ ਨੂੰ ਉੱਥੋਂ ਚੱਕ ਕੇ ਆਟੋ 'ਚ ਆਪਣੇ 'ਚ, ਤੇ ਮਤਲਬ ਕਿ ਰਸਤੇ ਵਿੱਚ ਹੀ ਪਤਾ ਨਹੀਂ ਡੈੱਡ ਹੋ ਗਏ ਆ ਜਾਂ ਉੱਥੇ ਹੋ ਗਏ ਸੀ, ਤੇ ਅਸੀਂ ਮਤਲਬ ਇੱਥੇ ਦੇਖਿਆ ਤੇ ਚੱਕਿਆ ਨਾਲ ਲਿਆ ਕੇ ਇੱਥੇ।
ਜਿੱਦਾਂ ਹੁਣ ਤੁਸੀਂ ਚੱਕ ਕੇ ਲੈ ਕੇ ਆਏ ਆ, ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਹਾਂਜੀ।
ਜਿੱਦਾਂ ਹੁਣ ਰਾਹਗੀਰਾਂ ਨੂੰ ਕੋਈ ਐਕਸੀਡੈਂਟ ਹੁੰਦਾ ਤੇ ਲੋਕਾਂ ਨੂੰ ਆਪਾਂ ਕੀ ਅਪੀਲ ਕਰਨਾ ਚਾਹੁੰਦੇ ਆ?
ਅਪੀਲ ਤਾਂ ਸਰ ਆਪਾਂ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਆ ਵੀ ਭਾਈ ਆਰਾਮ ਨਾਲ ਚੱਲੋ, ਕੋਈ ਆਪਣਾ ਕੋਹੋ ਜਿਹੀ ਚੀਜ਼ ਨਾ ਖਾ ਪੀ ਕੇ ਚੱਲੋ, ਆਪਣਾ ਟਾਈਮ ਨਾਲ ਘਰ ਜਾਓ, ਧੁੰਦਾਂ ਦਾ ਟਾਈਮ ਆ, ਠੀਕ ਹੈ ਜੀ। ਅੱਜ ਕੱਲ੍ਹ ਰੋਡ ਦੇ ਵਿੱਚ ਬਹੁਤ ਲੋਕ ਤੇਜ਼ ਚੱਲਦੇ ਆ, ਪਰ ਆਪਾਂ ਤਾਂ ਇਹੀ ਬੇਨਤੀ ਕਰਾਂਗੇ ਜੀ ਵੀ ਹੌਲੀ ਚੱਲੋ, ਜ਼ਿੰਦਗੀ ਬੜੀ ਕੀਮਤੀ ਆ, ਹੌਲੀ ਚੱਲੋ।
ਨਾਂ ਜੀ ਆਪਣਾ?
ਭਾਜੀ, ਆਪਣਾ ਨਾਮ ਅਜੀਤ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਨਿਵਾਸੀ ਭੁੱਲਾਰੇ ਕਲੋਨੀ।
ਤੇ ਸਰ, ਕੀ ਮਾਮਲਾ ਕੀ ਜਿਹੜਾ ਹਸਪੀਟਲ ਚ ਆਏ?
ਮਾਮਲਾ ਇਸ ਤਰ੍ਹਾਂ ਸੀ, ਇਹ ਨਾ ਜਿੱਦਾਂ ਬੋਰਡ ਤੇ ਜਾ ਰਹੇ ਸੀਗੇ ਤੇ ਅਸੀਂ ਉਧਰ ਢਾਬੇ ਤੇ ਨੀਚੇ ਬੈਠੇ ਉਧਰ ਚਾਹ ਪੀਂਦੇ ਪਏ ਸੀਗੇ ਤੇ ਇੱਕਦਮ ਸਾਨੂੰ ਆਵਾਜ਼ ਆਈ, ਜਿੱਦਾਂ ਨਾ ਕਦੀ ਆਪਾਂ ਕੋਈ ਪ- ਪਟਾਕਾ ਚੱਲਿਆ ਹੁੰਦਾ ਇਦਾਂ ਨਾ ਆਵਾਜ਼ ਆਈ, ਤੇ ਉਹ ਆਵਾਜ਼ ਆਉਣ ਤੇ ਅਸੀਂ ਭੱਜ ਕੇ ਦੇਖਿਆ ਵੀ ਕੋਈ ਲੱਗਦਾ ਗੱਲ ਹੋ ਗਈ। ਤੇ ਫੁੱਟਪਾਥ ਜਦੋਂ ਦੇਖਿਆ ਨਾ ਇਹਨੂੰ ਜਾ ਕੇ ਅਸੀਂ, ਇਹ ਫੁੱਟਪਾਥ ਤੇ ਪਏ ਸੀ ਡਿੱਗੇ, ਇਹਨਾਂ ਸਿਰ 'ਚ ਇੰਜਰੀ ਕਾਫੀ ਆ ਆਹ ਚੀਜ਼। ਤੇ ਉਸ ਤੋਂ ਜਿਹੜਾ ਬੋਰਡ ਸੀ ਨਾ, ਉਹ ਘੱਟ ਤੋਂ ਘੱਟ ਵੀ ਸੱਠ ਮੀਟਰ ਤੇ ਜਾ ਕੇ ਡਿੱਗਿਆ ਅੱਗੇ।
ਜਿਹੜਾ ਬੁਲਟ ਬੁਲਟ ਮੋਟਰਸਾਈਕਲ ਸੀਗਾ, ਉਹ ਇਹਨਾਂ ਕੋਲ ਬੇਕਾਬੂ ਹੋ ਗਿਆ ਜਾਂ ਕਿੱਦਾਂ?
ਹਾਂਜੀ, ਹਾਂਜੀ। ਬੇਕਾਬੂ ਹੀ ਮੇਰੇ ਹਿਸਾਬ ਨਾਲ ਬੇਕਾਬੂ ਹੋ ਗਿਆ, ਕਿਉਂਕਿ ਅਸੀਂ ਤਾਂ ਅਸੀਂ ਤਾਂ ਥੱਲੇ ਬੈਠੇ ਸੀ ਨਾ, ਬੇ- ਚਾਹ ਪੀਂਦੇ ਪਏ ਥੱਲੇ।
ਅੱਛਾ ਜੀ।
ਸਾਨੂੰ ਤਾਂ ਇੱਕਦਮ ਜੋ ਪਟਾਕਾ ਪਿਆ।
ਕਿਸੇ ਚੀਜ਼ 'ਚ ਹਿੱਟ ਤਾਂ ਨਹੀਂ ਹੋਏ?
ਇਹ ਅਸੀਂ ਪ੍ਰੋਪਰ ਨਹੀਂ ਕਹਿੰਦੇ ਕਿਸੇ ਚੀਜ਼ 'ਚ ਹਿੱਟ ਹੋਏ ਆ ਜਾਂ ਇਹ ਆਪਣੇ ਆਪ ਹੀ ਡਿੱਗੇ ਆ, ਪਰ ਲੱਗਦਾ ਇਦਾਂ ਵੀ ਕਿਸੇ ਚੀਜ਼ 'ਚ ਹਿੱਟ ਹੋਏ ਆ ਇਹ।
ਇਹ ਮੁਲਾਜ਼ਮ ਸੀਗੇ?
ਮੁਲਾਜ਼ਮ ਸੀ, ਹਾਂਜੀ, ਇੰਦਰਜੀਤ ਇਹਨਾਂ ਦਾ ਨਾਮ ਆ ਜੀ।
ਤੇ ਅੱਛਾ ਜੀ, ਕਿੱਥੇ ਦੇ ਆ?
ਇਹ ਮੇਰੇ ਖਿਆਲ ਪੀਪਾ ਰੰਗੀ ਦੇ ਕਹਿੰਦੇ ਆ ਜੀ, ਇੱਕ ਨੰਬਰ ਗਲੀ ਦੇ।
ਤੇ
ਹਾਂਜੀ ਹਾਂਜੀ।
ਤੇ ਮੌ- ਮੌਕੇ ਤੇ ਹੋ ਗਈ ਸੀ ਮੌਤ ਇਹਨਾਂ ਦੀ?
ਜੀ, ਇਸ ਤਰ੍ਹਾਂ ਨਹੀਂ, ਮੌਕੇ ਤੇ ਨਹੀਂ ਆਪਾਂ ਕਹਿ ਸਕਦੇ। ਅਸੀਂ ਆਪਣੇ ਕੋਲੋਂ ਪੂਰੀ ਕੋਸ਼ਿਸ਼ ਕੀਤੀ ਹੈ, ਨਾਲ ਜਦੋਂ ਲਿਆਂਦਾ ਨੂੰ ਉੱਥੋਂ ਚੱਕ ਕੇ ਆਟੋ 'ਚ ਆਪਣੇ 'ਚ, ਤੇ ਮਤਲਬ ਕਿ ਰਸਤੇ ਵਿੱਚ ਹੀ ਪਤਾ ਨਹੀਂ ਡੈੱਡ ਹੋ ਗਏ ਆ ਜਾਂ ਉੱਥੇ ਹੋ ਗਏ ਸੀ, ਤੇ ਅਸੀਂ ਮਤਲਬ ਇੱਥੇ ਦੇਖਿਆ ਤੇ ਚੱਕਿਆ ਨਾਲ ਲਿਆ ਕੇ ਇੱਥੇ।
ਜਿੱਦਾਂ ਹੁਣ ਤੁਸੀਂ ਚੱਕ ਕੇ ਲੈ ਕੇ ਆਏ ਆ, ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਹਾਂਜੀ।
ਜਿੱਦਾਂ ਹੁਣ ਰਾਹਗੀਰਾਂ ਨੂੰ ਕੋਈ ਐਕਸੀਡੈਂਟ ਹੁੰਦਾ ਤੇ ਲੋਕਾਂ ਨੂੰ ਆਪਾਂ ਕੀ ਅਪੀਲ ਕਰਨਾ ਚਾਹੁੰਦੇ ਆ?
ਅਪੀਲ ਤਾਂ ਸਰ ਆਪਾਂ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਆ ਵੀ ਭਾਈ ਆਰਾਮ ਨਾਲ ਚੱਲੋ, ਕੋਈ ਆਪਣਾ ਕੋਹੋ ਜਿਹੀ ਚੀਜ਼ ਨਾ ਖਾ ਪੀ ਕੇ ਚੱਲੋ, ਆਪਣਾ ਟਾਈਮ ਨਾਲ ਘਰ ਜਾਓ, ਧੁੰਦਾਂ ਦਾ ਟਾਈਮ ਆ, ਠੀਕ ਹੈ ਜੀ। ਅੱਜ ਕੱਲ੍ਹ ਰੋਡ ਦੇ ਵਿੱਚ ਬਹੁਤ ਲੋਕ ਤੇਜ਼ ਚੱਲਦੇ ਆ, ਪਰ ਆਪਾਂ ਤਾਂ ਇਹੀ ਬੇਨਤੀ ਕਰਾਂਗੇ ਜੀ ਵੀ ਹੌਲੀ ਚੱਲੋ, ਜ਼ਿੰਦਗੀ ਬੜੀ ਕੀਮਤੀ ਆ, ਹੌਲੀ ਚੱਲੋ।